ਫਸਟ ਪਾਰਟੀ ਦਾ।
ਸ਼ੋਅ ਚੈੱਕ ਕਰੋ ਮਿੱਤਰੋ, ਸ਼ੀਸ਼ੇ ਵਾਂਗੂ ਚਮਕਦੀ ਹੈ ਸ਼ੋਅ ਸ਼ੂ ਪੂਰੀ ਜਮਾ।
ਜਮਾ ਕੋਕਾ ਪੀਸ ਟਰੈਕਟਰ ਆ ਬਾਈ, ਟਾਇਰ ਵੀ ਹਜੇ ਤੱਕ ਨਾਲ ਦੇ ਆ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਹੈ ਟਰੈਕਟਰ ਦੇ?
ਹਾਂ, ਨਾਲ ਦੇ ਟਾਇਰ ਆ।
ਠੀਕ ਹੈ। ਟਰਾਲੀ ਦੇ ਹੱਕ ਨੂੰ ਵੀ ਤਗੜਾ, ਖਰਚਾ ਵੀ ਬਹੁਤ ਘੱਟ ਆ।
ਬਾਕੀ ਹਾਈ ਲੋਡ ਰੇਟ ਆ ਬਾਈ ਯਾਰ ਟਰਾਲੀ ਦਾ, ਜਿੱਥੋਂ ਮੈਂ ਕਹਣਾ ਇਹ ਕੱਢ ਲਿਆਊ ਨਾ, 852 ਵੀ ਨਹੀਂ ਕੱਢਦਾ।
ਹਾਂ, ਸਹੀ ਗੱਲ ਹੈ।
ਠੀਕ ਹੈ।
ਫਾਈਬਰ ਛਤਰੀ ਲੱਗੀ ਆ ਤੇ ਸ਼ੋਅ ਸ਼ੂ ਦਾ ਚੈੱਕ ਕਰ ਲਓ ਪੂਰਾ ਚੰਗਾ ਟਰੈਕਟਰ।
ਜਮਾ ਸ਼ੋਅ ਸ਼ੂ ਦਾ ਬਾਈ ਸਾਰਾ ਰੇ ਨਾਲ ਆ A to Z tractor.
ਠੀਕ ਹੈ। ਇੰਜਨ ਗੇਅਰ ਦਾ ਓਕੇ ਜਾਵਾਂ?
ਜਮਾ ਓਕੇ, ਚਾਹੇ ਬਾਹ ਕੇ ਲੈ ਜਾਣੇ ਯਾਰ ਬੰਦੇ।
ਟਾਇਰਾਂ ਪੱਖੋਂ ਵੀ ਜਮਾ ਯਾਰ ਨਵੇਂ ਵਰਗੀ ਪਏ ਟਾਇਰ ਤਾਂ ਨਾ।
ਹਾਂ, ਟਾਇਰ ਵੀ 80 85 ਪੈਸਿਆਂ ਵਰਗੀ ਆ।
ਹਾਂ, ਵੀ ਪੰਜਾਬ ਨੰਬਰ ਦਾ।
ਹਾਂ,
ਮੇਨ ਗੱਲ ਯਾਰ ਟਰੈਕਟਰ ਨਾ ਸੁੱਕਾ ਬਹੁਤ ਪਿਆ ਹੈ ਨਾ, ਜਿਹੜੇ ਹਿਸਾਬ ਨਾਲ ਡਾਊਨ ਮਾਡਲ ਆ ਨਾ, ਸੁੱਕਾ ਪਿਆ ਚਾਰੇ ਪਾਸੇ। ਇੰਜਨ ਗੇਅਰ ਦਾ ਓਕੇ ਆ?
ਬਾਕੀ ਟਾਇਰ ਟੂਰ ਵੀ ਚੰਗੇ ਆ ਬਾਈ, ਨਵੇਂ ਵਰਗੇ ਪਏ ਚਾਰੇ ਟਾਇਰ।
ਹਾਂ, ਟਾਇਰ ਚੰਗੇ ਪਏ ਟਰੈਕਟਰ ਦੇ। ਲੋ ਜੀ ਭਰਾਵੋ, ਸਵਾਗਤ ਆ ਆਪਣੇ YouTube channel ਤੇ Facebook page ਤੇ। ਅੱਜ ਨਾ ਤੁਹਾਡੇ ਵਾਸਤੇ ਆਪਾਂ ਪੰਜ ਟਰੈਕਟਰ ਲੈ ਕੇ ਆਏ ਆ। ਤਿੰਨ ਸਵਰਾਜ 855 ਹੋਣਗੇ ਤੇ ਦੋ ਟਰੈਕਟਰ ਛੋਟੇ ਨੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਧਿਆਨ ਨਾਲ ਦੇਖ ਲਓ, ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਲਵਾਂਗੇ। ਬਾਈ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਹੁੰਦੇ ਨੇ, ਖਾਸ ਕਰਕੇ ਹੁੰਦੇ ਵੀ ਪੰਜਾਬ ਨੰਬਰ ਦੇ ਟਰੈਕਟਰ ਹੀ ਨੇ ਤੇ ਚੰਗੇ ਟਰੈਕਟਰ ਹੁੰਦੇ ਬਾਈ ਕੋਲੇ ਪੰਜ ਛੇ, ਤੇ ਆਪਾਂ ਇਹਨਾਂ ਬਾਰੇ ਜਾਣਕਾਰੀ ਦਿੰਨੇ ਆ ਕਿਹੜੇ ਕਿਹੜੇ ਟਰੈਕਟਰ ਅੱਜ ਵੀਡੀਓ ਦੇ ਵਿੱਚ ਹੋਣਗੇ। ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਤੁਹਾਨੂੰ ਦੇਵਾਂਗੇ। ਪਿੰਡ ਸੰਦੋਹੇ ਖੜੇ ਆ, ਆਪਣੇ ਪਿੰਡ ਹੀ ਆ ਬਾਈ, ਬਾਈ ਧਰਮਜੀਤ। ਕੀ ਹਾਲ ਆ ਧਰਮੀ?
ਠੀਕ ਆ ਬਾਈ।
ਤੇ ਅੱਜ ਫਿਰ ਜਾਣਕਾਰੀ ਦੇ ਕੇ ਨਾ ਟਰੈਕਟਰਾਂ ਬਾਰੇ, ਕਿਹੜੇ ਟਰੈਕਟਰ ਦਾ ਸ਼ੁਰੂਆਤ ਕਰ ਗਿਆ ਵਾ, ਕਿਹੜਾ ਮਾਡਲ ਹੈ ਇਹ ਟਰੈਕਟਰ ਦਾ?
ਇਹ ਹੈਗਾ 8 ਮਾਡਲ ਬਾਈ,
2008 ਮਾਡਲ।
ਤੇ ਮਗਰਲੇ ਟਾਇਰ ਇਹਦੇ ਨਵੇਂ ਵਰਗੇ ਆ,
ਠੀਕ। ਮਗਲੇ ਟਾਇਰ ਮਿੱਤਰੋ ਜਮਾ ਨਵਿਆਂ ਵਰਗੇ ਪਏ ਨੇ।
ਤੇ ਮੂਹਰਲੇ ਟਾਇਰ 60 65 ਪੈਸੇ ਬਾਈ, 750 16 ਵਾਲੇ ਆ।
ਠੀਕ ਹੈ।
ਬਾਕੀ ਇੰਜਣ ਗੇਅਰ ਦਾ ਟਾਇਰ ਜਮਾ ਓਕੇ ਆ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ ਮਿੱਤਰੋ, ਚੈੱਕ ਕਰ ਲਓ।
ਆਹ ਛਾਤਰੀ ਛੂਤਰੀ ਲੱਗੀ ਆ, ਟੋਪੀ ਗਰੂਪੀ ਨਵੀਂ ਲੱਗੀ ਹੋਈ ਆ।
ਫਾਈਬਰ ਛਤਰੀ ਲੱਗੀ ਆ ਤੇ ਸ਼ੋਅ ਸ਼ੂ ਦਾ ਚੈੱਕ ਕਰ ਲਓ ਪੂਰਾ ਚੰਗਾ ਟਰੈਕਟਰ।
ਜਮਾ ਸ਼ੋਅ ਸ਼ੂ ਦਾ ਬਾਈ ਸਾਰਾ ਰੇ ਨਾਲ ਆ A to Z tractor.
ਠੀਕ ਹੈ।
ਮਾੜਾ ਮੋਟਾ ਵੀ ਲਿੰਕਾਂ ਲੁੰਕਾਂ ਦਾ ਟੱਚਿੰਗ ਫਚਿੰਗ ਜੀ ਹੋਈ ਆ, ਮਾਡਲ ਦੇ ਹਿਸਾਬ ਨਾਲ ਲਈ ਜਾਂਦਾ ਬਾਈ ਹੁਣ ਲਿੰਕਾਂ ਲੁੰਕਾਂ ਦੇ ਕਿ ਨਹੀਂ।
ਹਾਂ, ਲਿੰਕਾਂ ਲੁੰਕਾਂ ਤੇ ਬਾਈ ਜਿਹੜੀ ਹੋਈ, ਹਾਂ ਜਿਹੜੀ ਗੱਲਬਾਤ ਹੋਈ ਬਾਈ ਤੁਹਾਨੂੰ ਨਾ ਆਪਾਂ ਵੀਡੀਓ ਦੇ ਵਿੱਚ ਕੱਲੀ ਕੱਲੀ ਜਾਣਕਾਰੀ ਦੇ ਦਾਂਗੇ।
ਬਾਕੀ ਪਿਓਰ 8 ਮਾਡਲ ਆ, ਕਿਰਲੋਸਕਰ ਦਾ ਇੰਜਣ ਹੈ,
ਅੱਛਾ, ਪਿਓਰ 8 ਮਾਡਲ ਆ, ਮਾਰਕੀ ਵੀ 8 ਮਾਡਲ ਦੇ ਆ ਤੇ ਕਿਰਲੋਸਕਰ ਦਾ ਇੰਜਣ ਆ ਗਿਆ।
ਕਿਰਲੋਸਕਰ ਦਾ ਇੰਜਣ ਹੈ। ਇੰਜਣ ਗੇਅਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ ਬਾਈ, ਚਾਹੇ ਬੰਦੇ 2 ਘੰਟੇ ਵਾਹ ਕੇ ਲੈ ਜਾਣ।
ਠੀਕ ਹੈ ਵੀ ਮਿੱਤਰੋ,
ਉਹ ਰੂਟਾਵੀਟਰ ਪਿਆ, ਹਲ ਪਿਆ, ਕੁਛ ਮਰਜ਼ੀ ਪਾ ਲੈਣੀ ਆ, ਤਸੱਲੀ ਕਰਕੇ ਲੈ ਜਾਣ।
ਠੀਕ ਹੈ ਬਾਈ,
ਜਿੰਨਾ ਚਿਰ ਬੰਦਿਆਂ ਦਾ ਮਨ ਨਹੀਂ ਖੜਦਾ
ਠੀਕ ਹੈ,
ਓਨਾ ਚਿਰ ਨਾ ਉਹ ਕਰਨਾ, ਵਾਹ ਕੇ ਲੈ ਜਾਣ ਚਾਹੇ 2 ਘੰਟੇ।
ਠੀਕ ਹੈ ਬਾਈ। ਬਾਈ ਕਹਿੰਦਾ ਜਿੰਨਾ ਚਿਰ ਬੰਦੇ ਦਾ ਮਨ ਨਹੀਂ ਖੜਦਾ ਨਾ, ਇਦੋਂ ਬਾਅਦ ਬਿਆਨਾ ਦੇ ਦੇਣਾ, ਸੌਦਾ ਕਰਕੇ ਘੰਟਾ ਬਾਅਦ ਲੈਣਾ ਚਾਹੇ।
ਬਾਕੀ ਕਿਰਪਾਲੇ ਆਹ ਚੀਜ਼ ਚੂਜ਼ ਦਾ ਨਾ ਬਾਈ ਜਮਾ ਰੇਹ ਨਾਲ ਪਿਆ ਟਰੈਕਟਰ, ਸੁੱਕਾ ਪਿਆ ਸਾਰਾ।
ਠੀਕ ਹੈ। ਬਾਕੀ ਬਾਈ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖੀ ਹੈ ਨਾ, ਬਾਕੀ ਚੰਗਾ ਪਿਆ ਟਰੈਕਟਰ, ਇਹੀ ਗੱਲ ਨਹੀਂ, ਸੁੱਕਾ ਏਅਰ ਕਲੀਨਰ ਲੱਗਿਆ ਹੋਇਆ, ਚੈੱਕ ਕਰ ਲਓ। 2 ਸਟਾਰ ਦੇ ਵਿੱਚ ਆ ਗਿਆ। ਕੰਡੀਸ਼ਨ ਪੂਰੀ ਓਕੇ ਆ ਮਿੱਤਰੋ, ਮਾਡਲ ਦੇ ਹਿਸਾਬ ਨਾਲ ਕਹਿ ਸਕਦੇ ਆ ਪੂਰਾ ਸਾਫ ਸੁਥਰਾ ਟਰੈਕਟਰ ਪਿਆ ਹੈਗਾ। 2008 ਮਾਡਲ, ਪੰਜਾਬ ਨੰਬਰ ਇਹ?
ਇਹ ਨੰਬਰ HR ਬਾਈ।
ਅੱਛਾ, ਨੰਬਰ HR ਆ ਗਿਆ, ਇਹ ਹਰਿਆਣਾ ਨੰਬਰ ਆ ਗਿਆ। ਐਫੀਡੇਵਿਟ ਇਹ ਟਰੈਕਟਰ ਦਾ ਮਿਲ ਜੂਗਾ। 2008 ਮਾਡਲ ਆ ਗਿਆ, 3.25 ਲੱਖ ਰੁਪਈਆ ਡਿਮਾਂਡ ਕਰਦਾ ਇਹਦੀ।
ਹਾਂ ਬਾਈ,
ਕੀ ਮਾਣ ਤਾਣ ਹੋ ਜੂ ਬਾਈ ਚੋਂ?
ਮਾਣ ਤਾਣ ਮੌਕੇ ਤੇ ਦੇ ਦਾਂਗੇ ਆਪਾਂ 3 ਲੱਖ ਰੁਪਈਆ ਟਰੈਕਟਰ।
ਮਿੱਤਰੋ, 25,000 ਡਿਸਕਾਊਂਟ ਕਰਤਾ ਬਾਈ ਨੇ, ਮੌਕੇ 3 ਲੱਖ ਰੁਪਏ ਦਾ ਟਰੈਕਟਰ ਬਣ ਜੂ, ਸਹੀ ਰੇਟ ਆ।
ਮੰਗੀ ਕੁਛ ਮਰਜ਼ੀ ਜਾਈਏ। ਹਾਂ,
ਕੰਡੀਸ਼ਨ ਚੈੱਕ ਕਰ ਲਓ, ਬਾਹ ਕੇ ਚੈੱਕ ਕਰਕੇ ਲੈ ਜਾਓ ਬਾਈ, ਫੁੱਲ ਜ਼ਿੰਮੇਵਾਰੀ ਦੇ ਜਾਂਦਾ।
ਬਾਕੀ ਕੋਈ ਆਪਣੀ ਵੀਡੀਓ ਦੇਖ ਕੇ ਆਊ ਬੰਦਾ, ਫਿਰ ਵੀ ਆਪਾਂ 2-4 ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ ਘਰੇ ਆ ਕੇ।
ਹਾਂ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ, ਆਇਆ ਤੋਂ ਹੀ ਗੱਲ ਬਣਦੀ ਹੁੰਦੀ ਹੈ। ਅੱਗੇ ਆ ਗਿਆ ਮਿੱਤਰਾ, ਕਿਹੜਾ ਮਾਡਲ ਆ?
ਇਹ ਬਾਈ 13 ਮਾਡਲ ਆ,
ਇਹ ਹੈਗਾ 2013 ਮਾਡਲ।
DT model ਆ, ਡਬਲ ਡਿਸਟ੍ਰੀਬਿਊਟਰ ਹੈ।
ਅੱਛਾ, DT model ਦੇ ਵਿੱਚ ਆ ਗਿਆ।
Punjab, ਹਾਂ,
ਟਰੈਕਟਰ ਇਹ ਵੀ ਪੂਰਾ ਸੋਹਣਾ ਪਿਆ, ਸ਼ੋਅ ਸ਼ੂ ਦਾ ਚੈੱਕ ਕਰ ਲਓ ਤੁਸੀਂ। ਤੇ ਸਮਾਨ ਸਮੂਨ ਇਹ ਤੇ ਵੀ ਪੂਰਾ ਲੱਗਿਆ ਹੋਇਆ, ਡੈਕ ਡੁੱਕ, ਫਾਈਬਰ ਛਤਰੀ, ਬਾਡੀ ਲਾਈਨ ਦਾ ਚੈੱਕ ਕਰ ਲਓ।
ਬਾਡੀ ਲਾਈਨ ਦਾ ਬਾਈ ਜਮਾ ਸ਼ੀਸ਼ੇ ਵਰਗਾ ਟਰੈਕਟਰ ਪਿਆ,
ਹਾਂ, ਇੰਜਨ ਗੇਅਰ ਦਾ ਓਕੇ ਜਾਵਾਂ,
ਜਮਾ ਓਕੇ, ਚਾਹੇ ਬਾਹ ਕੇ ਲੈ ਜਾਣੇ ਯਾਰ ਬੰਦੇ।
ਟਾਇਰਾਂ ਪੱਖੋਂ ਵੀ ਜਮਾ ਯਾਰ ਨਵੇਂ ਵਰਗੀ ਪੈ ਟਾਇਰ ਤਾਂ ਨਾ।
ਹਾਂ, ਟਾਇਰ ਵੀ 80-85 ਪੈਸਿਆਂ ਵਰਗੀ ਆ।
ਹਾਂ, ਟਾਇਰਾਂ ਪੱਖੋਂ ਵੀ ਮਿੱਤਰੋ ਪੂਰਾ ਓਕੇ ਆ ਟਰੈਕਟਰ ਜਮਾ, ਚੈੱਕ ਕਰ ਲਓ। ਸਾਰਾ ਬਾਡੀ ਬੂਡੀ ਨਾਲ ਸੁੱਕਾ ਹੋਇਆ ਟਰੈਕਟਰ, ਮੇਨ ਗੱਲ ਕਿਸੇ ਪਾਸਿਓਂ ਲੀਕਿੰਗ ਨਹੀਂ ਹੈਗੀ। ਰਿੰਬਾਂ ਰੁੰਬਾਂ ਦਾ ਚੈੱਕ ਕਰ ਲਓ, ਅੰਦਰੋਂ ਮਰਗਾੜਾਂ ਮੂੜਾਂ ਦੇਖ ਲਓ ਬਾਈ, ਬਹੁਤ ਸਾਫ ਸੁਥਰਾ ਟਰੈਕਟਰ ਪਿਆ ਗਾ, ਕਿਸੇ ਪਾਸੋਂ ਵੀ ਹਾਂ ਬੇਦਾਗ ਮਰਗਾੜ ਨੇ ਬਾਈ ਕਹਿੰਦਾ, ਕੱਲੀ ਕੱਲੀ ਚੀਜ਼ ਨਾਲ ਦੀ ਪਈ ਹੈ ਟਰੈਕਟਰ ਦੇ।
ਮਗਰਾੜ ਮਰੂੜ ਸਾਰਾ ਕੁਝ ਨਾਲ ਦਾ ਵੀਰੇ, ਕੱਲੀ ਕੱਲੀ ਚੀਜ਼ ਨਾਲ ਦੀ ਹੈ ਜਮਾ।
ਕੰਡੀਸ਼ਨ ਚੈੱਕ ਕਰ ਸਕਦੇ ਹੋ, ਮਗਰੋਂ ਮਗਰੋਂ ਚੈੱਕ ਕਰ ਲਓ। ਡੰਡਾ ਫੱਟੀ ਛਤਰੀ ਤਾਂ ਹਰ ਇੱਕ ਟਰੈਕਟਰ ਨਾਲ ਮਿਲ ਹੀ ਜਾਊਗਾ ਨਾ।
ਹਾਂ, ਬਾਕੀ ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਇਹ ਤਾਂ ਯਾਰ, ਆਪਣਾ ਲੋਕਲ ਹੀ ਲੈਤਾ ਹੋਇਆ ਇੱਥੋਂ।
ਹਾਂ, ਪੰਜਾਬ ਨੰਬਰ ਆ ਗਿਆ, ਡਬਲ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਕੰਡੀਸ਼ਨ ਚੈੱਕ ਕਰ ਲਓ, ਮਰਗਾੜਾਂ ਮੂੜਾਂ ਦਾ ਬਹੁਤ ਸਾਫ ਪਿਆ, ਰਿੰਬਾਂ ਰੁੰਬਾਂ ਦਾ ਚੈੱਕ ਕਰ ਲਓ। ਕਰੋ ਡਬਲ ਪੰਪ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ। ਹੋਰ
ਬਾਕੀ ਕਰਵਾ ਲਿਆ ਛਾਤਰੀ ਛੁਤਰੀ, ਡੈਕ ਡੁੱਕ ਸਾਰਾ ਸਿਸਟਮ ਚੱਲਦਾ ਬਾਈ, ਕੁਛ ਲਾਉਣ ਦੀ ਲੋੜ ਨਹੀਂ 1 ਰੁਪਿਆ ਵੀ, ਸਾਰਾ ਸਮਾਨ ਚੱਲਦਾ ਗਾ।
ਠੀਕ ਹੈ, ਕੱਲੀ ਕੱਲੀ ਚੀਜ਼ ਚੱਲਦੀ ਹੈ। ਠੀਕ ਹੈ, ਤੇ ਇਹਦੀ ਡਿਮਾਂਡ ਕਰਦੇ ਆਪਾਂ 4,75,000 ਰੁਪਈਆ ਹਨਾ।
ਹਾਂ ਬਾਈ,
ਤੇ ਇਹ ਚੋਂ ਕੀ ਮਾਨਤਾਨ ਹੋ ਜਾਊਗਾ
ਇਹ ਆਪਾਂ 4.5 ਲੱਖ ਰੁਪਿਆ ਟਰੈਕਟਰ ਦਵਾਂਗੇ ਬਾਈ।
ਮਿੱਤਰੋ? 4.5 ਲੱਖ ਰੁਪਈਏ ਦਾ ਟਰੈਕਟਰ ਬਣ ਜੂਗਾ ਇਹ, ਤੇ ਲੋਨ ਫਾਈਨੈਂਸ ਇਹ ਟਰੈਕਟਰ ਤੇ ਹੋ ਜਾਊਗਾ ਕਿਸੇ ਭਰਾ ਨੇ ਕਰਾਉਣਾ ਹੋਇਆ ਤਾਂ। ਤੇ ਬਾਈ ਕਰਵਾ ਦੇ ਤਾਂ ਵੀ ਕੋਈ ਚੱਕਰ ਨਹੀਂ, ਨਹੀਂ ਆਪਣੇ ਨਾਲ ਸੰਪਰਕ ਕਰ ਲਿਓ, ਕੋਲ ਹੀ ਹੋਵਾਂਗੇ ਆਪਾਂ ਤੇ ਲੋਨ ਫਾਈਨੈਂਸ ਕਰਵਾ ਦਾਂਗੇ। ਤੇ ਟਰੈਕਟਰ ਬਾਈ ਕੋਲੇ ਪੂਰੇ ਚੰਗੇ ਨੇ, ਸਾਫ ਸੁਥਰੇ, ਤੇ ਬਾਹ ਕੇ ਚੈੱਕ ਕਰਕੇ ਲੈ ਜਾਓ, ਇਹ ਫੁੱਲ ਗਾਰੰਟੀ ਹੈ ਬਾਈ ਦੀ ਇੰਜਨ ਗੇਅਰ ਦੀ। ਅੱਗੇ ਆ ਗਿਆ 2015 ਮਾਡਲ ਹੋਰ ਇੱਕ ਹਨਾ, ਇਹ ਵੀ ਪੰਜਾਬ ਨੰਬਰ ਦਾ ਲੱਗਦਾ ਹਨਾ।
ਇਹ 15 ਮਾਡਲ, ਇਹ ਵੀ ਪੰਜਾਬ ਨੰਬਰ ਦਾ ਬਾਈ, ਫਸਟ ਪਾਰਟੀ ਦਾ,
ਸ਼ੋਅ ਚੈੱਕ ਕਰੋ ਮਿੱਤਰੋ, ਸ਼ੀਸ਼ੇ ਵਾਂਗੂ ਚਮਕਦੀ ਹੈ ਸ਼ੋਅ ਸ਼ੂ ਪੂਰੀ ਜਮਾ।
ਜਮਾ ਕੋਕਾ ਪੀਸ ਟਰੈਕਟਰ ਆ ਬਾਈ, ਟਾਇਰ ਵੀ ਹਜੇ ਤੱਕ ਨਾਲ ਦੇ ਆ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਹੈ ਟਰੈਕਟਰ ਦੇ।
ਹਾਂ, ਨਾਲ ਦੇ ਟਾਇਰ ਆ,
ਠੀਕ ਹੈ, ਡਬਲ ਪੰਪ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ। ਟਾਇਰ ਨਾਲ ਦੇ ਪਏ ਹੋਣਗੇ ਇਹ 70-75 ਪੈਸੇ ਹੈਗੇ ਨਾ।
70 ਪੈਸੇ ਟਾਇਰ ਨਾਲ ਦੇ, 70 75 ਪੈਸੇ।
ਹਾਂ, 70 ਪੈਸੇ ਟਾਇਰ ਹੈਗੇ ਆ ਬਈ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਬਾਕੀ ਇਹ ਆ ਵੀ ਵੀਰੇ ਅਲੱਗ ਤੇਲ ਵਾਲਾ ਗਿਆ।
ਅੱਛਾ, ਅੱਡ ਤੇਲ ਵਾਲਾ ਆ ਗਿਆ ਇਹ। ਠੀਕ ਆ, PB ਠੀਕ ਹੈ,
ਜਿੰਨਾ ਚੱਲਿਆ ਮੀਟਰ ਤੇ ਓਰੀਜਨਲ ਚੱਲਿਆ ਗਾ, 25-2600 ਘੰਟਾ, ਐ ਨਹੀਂ ਹੈਗਾ ਵੀ ਜਾਂ ਮੀਟਰ ਵਧਾਇਆ ਘਟਾਇਆ ਹੋਊਗਾ
PB 65 Mohali ਦਾ ਨੰਬਰ ਆ। ਠੀਕ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਕੰਡੀਸ਼ਨ ਚੈੱਕ ਕਰ ਲਓ, ਪੂਰਾ ਸਾਫ ਸੁਥਰਾ ਪਿਆ ਮਾਡਲ ਦੇ ਹਿਸਾਬ ਦੇ ਨਾਲ, ਕਿਸੇ ਪਾਸੇ ਹੋਏ ਟਚਿੰਗ ਨਹੀਂ ਹੈਗੀ ਟਰੈਕਟਰ ਦੀ, ਜਿਵੇਂ ਆਪਾਂ ਕਹਿ ਸਕਦੇ ਹਾਂ।
ਕਿਤੇ ਵੀ ਨਹੀਂ ਬਾਈ। ਆ ਲਿੰਕਾਂ ਲੂੰਕਾਂ ਦਾ ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਟੱਚਿੰਗ ਨਹੀਂ ਹੈਗੀ ਕਿਤੇ ਵੀ।
ਸਾਰਾ ਟਰੈਕਟਰ ਓਰੀਜਨਲ ਪਿਆ ਹੈਗਾ ਬਾਈ ਕਹਿੰਦਾ। ਕੰਡੀਸ਼ਨ ਚੈੱਕ ਕਰ ਲਓ ਚਾਰੇ ਪਾਸਿਓਂ ਤੁਸੀਂ।
ਤੇ ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੱਸ ਹੀ 70 ਪੈਸੇ। ਇਹਦੇ ਨਾਲ ਛਤਰੀ ਛੁਤਰੀ ਹੈਗੀ ਆ?
ਹਾਂ, ਛਤਰੀ ਹੈਗੀ ਆ।
ਸਿੰਪਲ ਹੁੱਡ ਮਿਲ ਜੂ ਹਨਾ?
ਹਾਂ, ਸਿੰਪਲ ਹੁੱਡ ਮਿਲ ਜੂ ਮੌਕੇ ਤੇ।
ਸਿੰਪਲ ਹੁੱਡ ਇਹ ਟਰੈਕਟਰ ਦੇ ਨਾਲ ਮਿਲ ਜੂਗਾ। ਪੰਜਾਬ ਦਾ ਨੰਬਰ ਆ ਗਿਆ, ਲੋਨ ਫਾਈਨੈਂਸ ਇਹ ਟਰੈਕਟਰ ਤੇ ਵੀ ਹੋ ਜੂਗਾ। ਤੇ 2015 ਮਾਡਲ ਆ ਗਿਆ, 4,90,000 ਰੁਪਏ ਇਹ ਟਰੈਕਟਰ ਦੀ ਡਿਮਾਂਡ ਆ ਗਈ। ਇਹਦੇ ਵਿੱਚੋਂ ਬਾਈ ਕੀ ਮਾਨਤਾਨ ਹੋ ਜੂ?
ਇਹ ਦੇ ਦਾਂਗੇ ਕਿਰਪਾਲੇ ਆਪਾਂ 4,70,000 ਦਾ ਬਾਈ ਮੌਕੇ ਤੇ।
4,70,000 ਰੁਪਏ ਦਾ ਇਹ ਟਰੈਕਟਰ ਬਣ ਜੂ ਮਿੱਤਰੋ। ਬਾਕੀ ਮੌਕੇ ਤੇ ਆਉਂਗੇ, ਥੋੜਾ ਬਹੁਤਾ ਜ਼ਰੂਰ ਮਾਨਤਾਨ ਹੋ ਜੂ।
ਹਾਂ, ਬਾਕੀ ਮੌਕੇ ਤੇ ਆ ਕੇ ਹੋ ਜੂ ਰੇਟ ਬਾਈ ਯਾਰ।
ਹਾਂ,
ਕੋਈ ਆਪਣੀ ਐਂ ਵੀ ਨਹੀਂ ਹੈਗੀ ਵੀ ਲਕੀਰ ਹੀ ਖਿੱਚੀ ਆ 70,000 ਦੀ ਹਨਾ, ਕਰ ਲਾਂਗੇ।
ਠੀਕ ਹੈ, ਸਹੀ ਗੱਲ ਆ ਬਾਈ, ਸਹੀ ਗੱਲ ਆ। ਆਹ ਤਿੰਨ ਸਵਰਾਜ ਨੇ ਬਾਈ ਕੋਲ ਤੇ ਦੋ ਟਰੈਕਟਰ ਹੋਰ ਖੜੇ ਨੇ, ਇਹਨਾਂ ਬਾਰੇ ਵੀ ਆਪਾਂ ਜਾਣਕਾਰੀ ਦਿੰਨੇ ਆ। ਸਕਾਟ ਵਾਲਾ ਦਾ ਆ ਗਿਆ 435 ਹਨਾ?
ਹਾਂ, ਇਹ 99 ਮਾਡਲ ਆ ਬਾਈ।
ਅੱਛਾ, 99 ਮਾਡਲ ਆ ਗਿਆ।
ਇਹ ਵੀ ਪੰਜਾਬ ਨੰਬਰ ਦਾ, PB 31 Mansa ਦਾ।
ਇਹ ਵੀ ਪੰਜਾਬ ਨੰਬਰ ਦਾ। ਮੇਨ ਗੱਲ ਯਾਰ, ਟਰੈਕਟਰ ਨਾ ਸੁੱਕਾ ਬਹੁਤ ਪਿਆ ਹੈ ਨਾ, ਜਿਹੜੇ ਹਿਸਾਬ ਨਾਲ ਡਾਊਨ ਮਾਡਲ ਆ ਨਾ, ਸੁੱਕਾ ਪਿਆ ਚਾਰੇ ਪਾਸੇ। ਇੰਜਨ ਗੇਅਰ ਦਾ ਓਕੇ ਆ?
ਬਾਕੀ ਟਾਇਰ ਟੂਰ ਵੀ ਚੰਗੇ ਆ ਬਾਈ, ਨਵੇਂ ਵਰਗੇ ਪਏ ਚਾਰੇ ਟਾਇਰ।
ਹਾਂ, ਟਾਇਰ ਚੰਗੇ ਪਏ ਟਰੈਕਟਰ ਦੇ, ਨਵੇਂ ਵਰਗੀ ਟਾਇਰ ਪਏ ਨੇ ਟਰੈਕਟਰ ਦੇ। ਕੰਡੀਸ਼ਨ ਚੈੱਕ ਕਰ ਲਓ, 12 4 428 ਵਾਲੇ ਟਾਇਰ ਨੇ ਤੇ ਥੋੜੇ ਬਹੁਤੇ ਮਰਗਾੜ ਤਾਂ ਜ਼ਰੂਰ ਗਲੇ ਨੇ, ਤੇ ਬਾਕੀ ਟਰੈਕਟਰ ਕੰਮ ਵਾਲਾ ਚੰਗਾ ਕਹਿ ਸਕਦੇ ਆਪਾਂ, ਕਿਉਂਕਿ ਕੰਡੀਸ਼ਨ ਖੜੇ ਦੀ ਪਤਾ ਲੱਗ ਗਈ, ਟਰੈਕਟਰ ਕਿਸੇ ਪਾਸੋਂ ਲੀਕਿੰਗ ਨਹੀਂ ਹੈਗੀ ਟਰੈਕਟਰ ਦੀ। 435 ਇਹ ਸਿੰਗਲ ਕਲੱਚ ਦੇ ਵਿੱਚ ਆ ਗਿਆ ਨਾ?
ਹਾਂ, ਇਹ ਸਿੰਗਲ ਕਲੱਚ ਦੇ ਵਿੱਚ ਬਾਈ।
ਕਲੱਚ ਸਿੰਗਲ ਦੇ ਵਿੱਚ ਆ ਗਿਆ, ਪੰਜਾਬ ਦਾ ਨੰਬਰ ਆ ਗਿਆ। ਟਾਇਰਾਂ,
ਬਾਕੀ ਇੰਜਣ ਗੇਅਰ ਦਾ ਇਹ ਵੀ ਜਮਾ ਬਾਈ ਪੁਰਜਾ ਰੈਡੀ ਹੈ,
ਹਾਂ, ਇੰਜਨ ਗੇਅਰ ਦਾ ਓਕੇ ਆ, ਟਾਇਰ ਨਵੇਂ ਵਰਗੀ ਆ ਗਏ ਟਰੈਕਟਰ ਦੇ, ਟਰੈਕਟਰ ਵੀ ਸੁੱਕਾ ਪਿਆ।
ਲਾਂਭੇ ਵਾਲੀ ਗੱਲ ਨਹੀਂ ਹੈਗੀ ਯਾਰ, ਵੱਡੀ ਗੱਲ ਇਹ ਹੈ ਵੀ ਆਪਾਂ ਜਮਾ ਗਾਰੰਟੀ ਦੇ ਕੇ ਤੋਰ ਸਕਦੇ ਆ ਬੰਦਿਆਂ ਤੋਂ, ਲਾਂਭੇ ਵਾਲੀ ਗੱਲ ਨਹੀਂ ਆਉਂਦੀ ਕੋਈ।
ਠੀਕ ਹੈ, ਠੀਕ ਹੈ,
ਜਿਹਨੇ ਕੋਈ ਘੱਟ ਵਾਹੀ ਕਰਦਾ 5-4 ਕਿੱਲਿਆਂ ਦੀ, ਉਹਦੇ ਵਾਸਤੇ ਮਾੜਾ ਨਹੀਂ ਵੀ ਬਾਹਲੇ ਪੈਸੇ ਨਾ ਲਾਉਣ ਨਾਲੋਂ।
ਠੀਕ, ਹਾਂ, ਉਹਦੇ ਵਾਸਤੇ ਵਧੀਆ ਟਰੈਕਟਰ ਆ। ਤੇ ਕਿਸੇ ਭਰਾ ਨੇ ਥੋੜੇ ਰੁਪਈਏ ਲਾਉਣੇ ਹਨਾ। 99 ਮਾਡਲ ਆ ਗਿਆ ਤੇ 1,65,000 ਰੁਪਈਆ ਡਿਮਾਂਡ ਕਰਦੇ ਇਹਦੀ। ਕੀ ਮਾਨਤਾਨ ਹੋ ਜੂ ਚੋਂ?
ਇਹ ਦੇ ਦਾਂਗੇ ਕਿਰਪਾਲੇ ਆਪਾਂ ਮੌਕੇ ਤੇ 1,45,000 ਦਾ ਬਾਈ।
1,45,000 ਰੁਪਈਏ ਦਾ ਮਿੱਤਰੋ ਕਬਾੜ ਦੇ ਭਾਈ ਰੇਟ ਹੈਗਾ ਟਰੈਕਟਰ ਦਾ। ਤੇ ਟਾਇਰਾਂ ਟੂਰ ਕੁਛ ਕਰਾਉਣ ਦੀ ਲੋੜ ਹੀ ਨਹੀਂ ਮੰਨਣ ਬਈ, ਟਾਇਰਾਂ ਦੀ ਮੇਨ ਗੱਲ ਹੁੰਦੀ ਹੈ, ਟਾਇਰ ਟੂਰ ਟਰੈਕਟਰ ਦੇ ਚੰਗੇ ਪਏ ਨੇ। ਬਾਕੀ ਵਾਹ ਕੇ ਬਾਈ ਚੈੱਕ ਕਰਕੇ ਲੈ ਜਾਓ। ਤੇ ਅੱਗੇ ਆ ਗਿਆ 235 ਮਹਿੰਦਰਾ ਦਾ ਏਅਰ ਫਲੋ। ਇਹ ਬਾਈ ਹਰ ਵਕਤ ਬਾਈ ਕੋਲੇ ਇੱਕ ਦੋ ਪੀਸ ਖੜੇ ਹੀ ਹੁੰਦੇ ਨੇ ਸਵਰਾਜ 855 ਤੇ ਇਹ ਟਰੈਕਟਰ। ਇਹ ਟਰੈਕਟਰ ਨਾਲ ਸੰਬੰਧੀ ਕਦੋਂ ਵੀ ਬਾਈ ਨੂੰ ਫੋਨ ਲਾ ਲਓ, ਤੁਹਾਨੂੰ ਇੱਕ ਦੋ ਪੀਸ ਮਿਲ ਹੀ ਜਾਣਗੇ। ਇਹਦੇ ਬਾਰੇ ਦੇਈ ਜਾਣਕਾਰੀ, ਕਿਹੜਾ ਮਾਡਲ ਆ ਗਿਆ?
ਇਹ 8 ਮਾਡਲ ਆ ਬਾਈ।
ਅੱਛਾ, 2008 ਮਾਡਲ ਆ ਗਿਆ।
ਹਾਂ, 2008 ਮਾਡਲ ਆ, ਏਅਰ ਫਲੋ ਟਰੈਕਟਰ ਆ। ਇਹਦਾ ਗੇਅਰ ਗੂਰ ਲੈਫਟ ਲੂਫਟ ਹਿੱਸਾ ਹੁੱਸਾ DI tractor ਦਾ ਹੁੰਦਾ ਬਾਈ।
ਹਾਂ, ਟਰਾਲੀ ਦੇ ਹੱਕ ਨੂੰ ਬਹੁਤ ਤਕੜਾ।
ਬਾਕੀ ਮੰਨ ਕੇ ਚੱਲੋ ਵੀ ਆਸ਼ੀ ਹੁੰਦਾ ਗਾ। ਤੇਲ ਪਾਣੀ ਦਾ ਇਹਦਾ ਖਰਚਾ ਬਹੁਤ ਘੱਟ ਆ ਇਹ ਹੈ ਜੀ।
ਹਾਂ, ਟਰਾਲੀ ਦੇ ਹੱਕ ਨੂੰ ਵੀ ਤਕੜਾ, ਖਰਚਾ ਹੀ ਬਹੁਤ ਘੱਟ ਆ।
ਬਾਕੀ ਹਾਈ ਲੋਡ ਰੇਟ ਆ ਬਾਈ ਯਾਰ ਟਰਾਲੀ ਦਾ, ਜਿੱਥੋਂ ਮੈਂ ਕਹਣਾ ਇਹ ਕੱਢ ਲਿਆਊ ਨਾ, 852 ਵੀ ਨਹੀਂ ਕੱਢਦਾ।
ਹਾਂ, ਸਹੀ ਗੱਲ ਹੈ। ਤੇ ਕੰਡੀਸ਼ਨ ਦਾ ਸਾਫ ਸੁਥਰਾ ਪਿਆ, ਰਿੰਬਾਂ ਰੁੰਬਾਂ ਚੈੱਕ ਕਰ ਲਓ, ਕਿਸੇ ਪਾਸੇ ਬੇਦਾਗ ਟਰੈਕਟਰ ਪਿਆ ਚਾਰੇ ਪਾਸਿਓਂ ਜਮਾਂ।
ਜਮਾ ਪੁਰਜਾ ਟਰੈਕਟਰ ਆ ਬਾਈ ਯਾਰ, ਬੰਦਿਆਂ ਨੇ ਨਵਾਂ ਕਢਵਾਇਆ ਸੀ ਜਿਹਤੋਂ ਆਪਾਂ ਲੈਤਾ ਗਾ।
ਅੱਛਾ,
ਆਏਂ ਨਹੀਂ ਹੈਗਾ ਵੀ ਕੋਈ ਕਿਰਾਏ ਕਰੂਏ ਤੇ ਚੱਲਿਆ ਹੋਊ ਜਾਂ ਭੱਠੇ ਵਾਲੇ ਕੋਲੇ ਚੱਲਿਆ ਹੋਊ ਕੋਈ।
ਠੀਕ ਹੈ, ਪਹਿਲੇ ਮਾਲਕ ਤੋਂ ਹੀ ਆਇਆ।
ਤੇ ਹਾਂ, ਪਹਿਲੇ ਮਾਲਕ ਤੋਂ ਚਿੱਪ ਵਾਲੀ ਕਾਪੀ ਆ, ਆਈਡੀ ਪ੍ਰੂਫ ਸਾਰਾ ਕੁਝ ਨਾ ਮਿਲ ਜੂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੋ ਮਿੱਤਰੋ ਕੰਡੀਸ਼ਨ ਨਾਲ ਚਾਰੇ ਪਾਸੋਂ ਟਰੈਕਟਰ ਚੈੱਕ ਕਰ ਲਓ ਯਾਰ, ਮਰਗਾੜ ਮੂਡ ਬਹੁਤ ਸੋਹਣੇ ਪਏ ਆ।
ਤੇ
ਹੋ ਸਕਦਾ ਵੀ ਇਹ ਮਗਰਲੇ ਟਾਇਰ ਵੀ ਹਲੇ ਤੱਕ ਨਾਲ ਦੇ ਹੋਣ।
ਠੀਕ ਹੈ, ਇਹ ਬਾਈ ਕਹਿੰਦਾ ਹੋ ਸਕਦਾ ਟਾਇਰ ਵੀ ਨਾਲ ਦੇ ਹੋਣ। ਟਾਇਰ ਮਗਰਲੇ ਪਏ ਨੇ ਮਿੱਤਰੋ 30 ਕੁ ਪੈਸੇ, 30 ਪੈਸੇ ਕਹਿੰਦਾ, ਮੂਹਰਲੇ ਪਏ ਨੇ 50 ਪੈਸੇ। 2008 ਮਾਡਲ ਆ ਗਿਆ, ਮੇਨ ਗੱਲ ਨੰਬਰ ਪੰਜਾਬ ਦਾ ਆ ਗਿਆ, PB 30 Muktsar ਦਾ ਹਨਾ। ਕੰਡੀਸ਼ਨ ਚੈੱਕ ਕਰ ਲਈ ਤੁਸੀਂ ਚਾਰੇ ਪਾਸਿਓਂ। ਰੇਟ ਇਹਦਾ ਬਾਈ ਨੇ ਰੱਖਿਆ ਹੋਇਆ 1 ਲੱਖ ਤੇ 30,000 ਰੁਪਏ ਰੇਟ ਰੱਖਿਆ ਹੋਇਆ ਹੈਗਾ। ਟਰੈਕਟਰ ਚੰਗਾ ਗਾ। ਤੇ ਇਹ ਚੋਂ ਕੀ ਮਾਣ ਤਾਣ ਹੋ ਜੂਗਾ?
ਇਹ ਦੇ ਦਾਂਗੇ ਕਿਰਪਾਲੇ 1.25 ਲੱਖ ਦਾ।
1.25 ਲੱਖ ਦਾ, ਬਾਕੀ ਥੋੜਾ ਬਹੁਤਾ ਹੋ ਜੂ।
ਬਾਕੀ ਜੇ ਕੋਈ ਬੰਦਾ ਵੀਡੀਓ ਦੇਖ ਕੇ ਆਊਗਾ ਆਪਣੀ ਯਾਰ, ਹੋਰ ਵੀ ਕਰ ਦਾਂਗੇ ਮਾਣ ਤਾਣ, ਇਹ ਜੀ ਗੱਲ ਨਹੀਂ।
ਹਾਂ, ਲੋ ਬਾਈ, ਜਿੰਨਾ ਹੋ ਸਕਿਆ ਬਾਈ ਕਹਿੰਦਾ ਮਾਣ ਤਾਣ ਕਰ ਦੂੰ। ਵੀਡੀਓ ਸ਼ੇਅਰ ਕਰਕੇ ਆ ਜਾਓ, ਆਪਣੇ ਪੇਜ ਨੂੰ ਫੇਸਬੁੱਕ ਤੇ ਫੋਲੋ ਕਰਕੇ ਆ ਜਾਓ, YouTube ਤੇ ਸਬਸਕ੍ਰਾਈਬ ਕਰਕੇ ਆ ਜਾਓ। ਤੇ ਇਹਨਾਂ ਟਰੈਕਟਰਾਂ ਸੰਬੰਧੀ ਕਿਸੇ ਭਰਾ ਨੇ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਆਪਾਂ ਨੰਬਰ ਪੁੱਛ ਲੈਣਾ, ਬਾਕੀ ਸਕਰੀਨ ਤੇ ਵੀ ਲਾਣਾ ਹੈ। ਆਪਣਾ ਨੰਬਰ ਦੱਸ ਦਿਓ ਬਾਈ।
ਨੰਬਰ ਬਾਈ 98781 63144।
ਠੀਕ ਆ ਬਾਈ, ਤੇ ਨੰਬਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ, ਜਲਦੀ ਜਲਦੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਟਰੈਕਟਰ ਪੰਜੇ ਹੀ ਵਧੀਆ ਚੰਗੀ ਕੰਡੀਸ਼ਨ ਦੇ ਟਰੈਕਟਰ ਨੇ, ਬਾਈ ਨਾਲ ਸੰਪਰਕ ਕਰ ਲਿਓ। ਤੇ ਜਿਹੜੇ ਭਰਾਵਾਂ ਨੂੰ ਆਪਣੀ ਵੀਡੀਓ ਚੰਗੀ ਲੱਗਦੀ ਆ, ਉਹ ਅੱਗੇ ਬਾਈ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ, YouTube channel ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।